ਮੈਂ ਉਹਨਾਂ ਦੀ ਪਰਵਾਹ ਨਹੀਂ ਕਰਦਾ ਜੋ ਚਿਹਰਿਆਂ ਤੇ ਨਕਾਬ ਰੱਖਦੇ ਆ। ਅਸੀਂ ਤਾਂ ਉਹਨਾਂ ਦੇ ਯਾਰ ਆ ਬਈ, ਜਿਹੜੇ ਜਿਉਂਦੇ ਰਹਿਣ ਲਈ ਜਿਉਂਦੇ ਖੁਆਬ ਰੱਖਦੇ ਆ। ਇਮਾਨਦਾਰੀ, ਵਫਾਦਾਰੀ ਬਹੁਤ ਕੀਮਤੀ ਚੀਜ਼ਾਂ ਹੈ। ਮੈਂ ਸਸਤੇ ਲੋਕਾਂ ਤੋਂ ਇਹਨਾਂ ਦੀ ਕਦੇ ਆਸ ਹੀ ਨਹੀਂ ਰੱਖਦਾ। ਜਿਹੜੇ ਨਾਲ ਖੜੇ ਆ ਨਾ, ਉਹ ਸਿਉਣੇ ਦੇ ਗਹਿਣਿਆਂ ਵਰਗੇ ਲੱਗਦੇ ਆ। ਬਾਹਲੀ ਭੀੜ ਇਕੱਠੀ ਕਰਨ 'ਚ ਮੈਂ ਵਿਸ਼ਵਾਸ ਹੀ ਨਹੀਂ ਰੱਖਦਾ। ਪੱਤੇ ਤਾਂ ਰੁੱਖਾਂ ਦੇ ਵੀ ਝੜਦੇ ਆ, ਪਰ ਝੜਦੇ ਰੰਗ ਵਟਾ ਕੇ ਆ। ਇੱਕ ਬੰਦੇ ਦੀ ਜਾਤ ਹੀ ਹੈ ਬਾਈ, ਇਹ ਜਦੋਂ ਵੀ ਬਦਲਦੀ ਹੈ ਨਾ, ਬਦਲਦੀ ਰੰਗ ਵਿਖਾ ਕੇ ਆ। ਕਿੱਥੇ ਕਿੱਥੇ ਸਫਾਈਆਂ ਦਿਆਂਗੇ, ਨਾਲ ਖਾ ਕੇ ਖਾਰਾਂ ਕੱਢਣ ਵਾਲੇ ਵੀ ਬੰਦੇ ਕਮਾਲ ਹੁੰਦੇ ਆ। ਜਦੋਂ ਬੰਦਾ ਤਰੱਕੀ ਕਰਦਾ ਨਾ ਬਾਈ, ਉਦੋਂ ਜੜਾਂ ਵੱਢਣ ਵਾਲੇ ਵੀ ਨਾਲ ਹੁੰਦੇ ਆ। ਗਰਜਾਂ ਨਾਲ ਵਿਹਾਰ ਬਦਲ ਜਾਂਦੇ ਆ, ਰੁਤਬਾ ਦੇਖ ਕੇ ਯਾਰ ਬਦਲ ਜਾਂਦੇ ਆ। ਇਹ ਫਿਤਰਤ ਆ ਅੱਜ ਕੱਲ੍ਹ ਲੋਕਾਂ ਦੀ ਬਾਈ, ਅਗਲਾ ਪੈਰ ਪੱਟਣ ਤੋਂ ਪਹਿਲਾਂ ਕਿਰਦਾਰ ਬਦਲ ਜਾਂਦੇ ਆ। ਅੱਜ ਲਿਖ ਦਿੱਤਾ, ਇਹ ਯਾਦ ਰੱਖਿਓ, ਨਾਲ ਰਹਿਣ ਵਾਲੇ ਹਮੇਸ਼ਾ ਨਾਜ ਕਰਨਗੇ। ਜੇ ਸ਼ੇਰ ਦੇ ਪੈਰਾਂ 'ਚ ਕੰਡਾ ਵੱਜ ਜਾਵੇ ਨਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅੱਜ ਤੋਂ ਬਾਅਦ ਕੁੱਤੇ ਰਾਜ ਕਰਨਗੇ, ਕਿ ਅੱਜ ਤੋਂ ਬਾਅਦ ਕੁੱਤੇ ਰਾਜ ਕਰਨਗੇ।